ਅੱਜ ਦਾ ਮੁੱਦਾ ਪੰਜਾਬ ਦੀ ਹਾਲਤ। ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੇ ਬੜੀ ਵੱਡੀ ਗਿਣਤੀ 'ਚ ਪੰਜਾਬੀ ਨੇ ਜਿਨ੍ਹਾਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਤੇ ਉਹ ਕੁਝ ਕਰਨਾ ਚਾਹੁੰਦੇ ਆ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪਦਵੀਆਂ ਤੋਂ ਉਹ ਪੰਜਾਬ ਦੇ ਵਾਸਤੇ ਕੁਝ ਕਰਨਾ ਚਾਹੁੰਦੇ ਆ। ਬੜੀ ਦੇਰ ਤੋਂ ਇਹ ਗੱਲਾਂ ਚੱਲ ਰਹੀਆਂ ਕਿ ਕੁਛ ਨਾ ਕੁਛ ਕੀਤਾ ਜਾਵੇ। ਉਹ ਲੋਕ ਖਾਸ ਕਰਕੇ ਜਿਹੜੇ ਪੋਲੀਟਿਕਸ ਤੋਂ ਪਾਸੇ ਬੈਠੇ ਆ, ਉਹ ਕੋਈ ਰੋਲ ਪਲੇ ਕਰਨ। ਕਈ ਵਾਰੀ ਇਹ ਵੀ ਵਿੱਚੋਂ ਆਇਆ ਕਿ ਕੋਈ ਨਵੀਂ ਪਾਰਟੀ ਬਣਾਈ ਜਾਏ, ਕਿਉਂਕਿ ਪਹਿਲਾਂ ਜਿਹੜਾ ਐਕਸਪੈਰੀਮੈਂਟ ਸੀ ਉਹ ਕੋਈ ਬਹੁਤਾ ਕਾਮਯਾਬ ਨਹੀਂ ਰਿਹਾ, ਤਾਂ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾਗੀ ਆ, ਜਦੋਂ ਇਹ ਹੁਣ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੇ ਬਾਰੇ ਜੋ ਫੈਸਲਾ ਲਿਆ, ਉਹ ਫੈਸਲਾ ਲੈ ਕੇ ਅਕਾਲੀ ਦਲ ਜੋ ਕਿ ਪੰਜਾਬ ਦੀ ਆਪਣੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਆ, ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜੀ ਵਾਰੀ ਤੋਂ ਸ਼ੁਰੂ ਕਰੋ, ਮੈਂਬਰ ਬਣਾਓ, ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕਨਸਟੀਟਿਊਟ ਕੀਤਾ ਜਾਵੇ। ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ, ਉਹ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ। ਇਹ ਇੱਕ ਬਹੁਤ ਵੱਡਾ ਮੌਕਾ ਇਹ ਆਇਆ, ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ, ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਰੂਰਤ ਆ ਖੇਤਰੀ ਪਾਰਟੀ ਦੀ, ਇੱਕ ਰੀਜਨਲ ਪਾਰਟੀ ਦੀ। ਪੰਜਾਬ ਦੀਆਂ ਸਮੱਸਿਆ ਬੜੀਆਂ ਪੈਕੂਲੀਅਰ ਨੇ, ਬਾਕੀ ਸਟੇਟਾਂ ਤੋਂ ਅਲੱਗਾ ਨੇ। ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕੂਲੀਅਰ ਜੋ ਸਿਚੁਏਸ਼ਨ ਨੇ, ਆਪਣੀਆਂ ਪ੍ਰੋਬਲਮਸ ਨੇ, ਜਿਵੇਂ ਬੰਗਾਲ ਹੋਇਆ, ਜਿਵੇਂ ਤਾਮਿਲਨਾਡੂ ਹੋਇਆ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਕਸੈਸਫੁਲ ਰਹੀਆਂ ਨੇ। ਜਿੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ, ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ, ਪੈਕੂਲਰ ਪ੍ਰੋਬਲਮ ਨੇ, ਉਹਨਾਂ ਵਾਲੇ ਪਾਸੇ ਨੂੰ ਨਹੀਂ ਜਾਂਦਾ। ਇਹ ਪਿੱਛੇ ਵੀ ਪੰਜਾਬ 'ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜ਼ਿਆਦਾ ਸੈਂਟਰਲ ਮੁੱਦਿਆਂ ਦੇ ਉੱਤੇ ਇਕੱਤਰਤ ਹੁੰਦਾ, ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ।
ਇਸ ਕਰਕੇ ਪੰਜਾਬ ਨੂੰ ਜ਼ਰੂਰਤ ਆ ਇੱਕ ਰੀਜਨਲ ਪਾਰਟੀ ਦੀ, ਔਰ ਹੁਣ ਇਹ ਮੌਕਾ ਇਹ ਆ ਗਿਆ ਕਿ ਜੋ ਸਾਡੀ ਪੰਜਾਬ ਦੀ ਆਪਣੀ ਰੀਜਨਲ ਪਾਰਟੀ ਹੈ ਅਕਾਲੀ ਦਲ, ਉਸ ਨੂੰ ਰਿਵਾਈਵ ਕੀਤਾ ਜਾਵੇ। ਇਹ ਜੋ ਸਿਚੁਏਸ਼ਨ ਅੱਜ ਆਈ ਆ, ਇਹ ਸਿਚੁਏਸ਼ਨ ਦੇ ਵਿੱਚ ਉਹ ਲੋਕ, ਉਹ ਵਲੰਟੀਅਰ ਜਿਨ੍ਹਾਂ ਨੇ ਪਿਛਲੇ 10-12 ਸਾਲ ਤੋਂ ਇਹ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ, ਕਿ ਲੀਡਰਸ਼ਿਪ ਨੂੰ ਰਿਅਲਾਈਜ਼ ਕਰਾਇਆ ਕਿ ਲੀਡਰਸ਼ਿਪ ਉਹ ਜੋ ਅਸਲੀ ਸਿਧਾਂਤ ਆ ਉਥੋਂ ਪਾਸੇ ਹਟ ਗਈ ਆ, ਉਹਨਾਂ ਨੇ ਜਿਨ੍ਹਾਂ ਨੇ ਲੜਾਈ ਲੜੀ ਆ, ਅੱਜ ਇਹ ਉਹਨਾਂ ਦੀ ਜਿੱਤ ਆ ਕਿ ਅੱਜ ਜੋ ਲੀਡਰਸ਼ਿਪ ਨੇ ਰਿਅਲਾਈਜ਼ ਕੀਤਾ ਕਿ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ। ਇਹਨਾਂ ਗਲਤੀਆਂ ਨੂੰ ਰਿਅਲਾਈਜ਼ ਕਰਾਉਣ ਵਾਸਤੇ ਹੀ ਇਹ ਲੜਾਈ ਲੜੀ ਸੀ। ਔਰ ਜੇ ਲੜਾਈ ਲੜ ਰਹੇ ਸੀ, ਉਹਨਾਂ ਚੋਂ ਕਈ ਦੂਜੀਆਂ ਪਾਰਟੀਆਂ 'ਚ ਗਏ ਤਾਂ ਕਿ ਅਕਾਲੀ ਦਲ ਇਹਨਾਂ ਨੂੰ ਦੇ ਲੀਡਰਾਂ ਨੂੰ ਰਿਅਲਾਈਜ਼ ਕਰਾਇਆ ਜਾਵੇ, ਕਈ ਦੂਜੀਆਂ ਪਾਰਟੀਆਂ ਤੋਂ ਬਾਹਰ ਰਹਿ ਕੇ ਲੜੇ। ਅੱਜ ਹੁਣ ਉਹ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ, ਅੱਜ ਮੌਕਾ ਕਿ ਉਹ ਸਾਰੇ ਹੁਣ ਅਕਾਲੀ ਦਲ ਦੇ ਵਿੱਚ ਆ ਜਾਓ। ਜਿਵੇਂ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ, ਹੁਣ ਉਹ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ। ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਆ ਔਰ 7 ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕਰਨੀ ਆ, ਨਵੇਂ ਇਲੈਕਸ਼ਨ ਕਰਾਉਣੇ ਆ, ਨਵੀਂ ਲੀਡਰਸ਼ਿਪ ਚੁਣਨੀ ਆ। ਹੁਣ ਜਦੋਂ 7 ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ, ਪਹਿਲਾਂ ਥੋੜ੍ਹਾ ਜਿਹਾ ਮੈਂ ਇਹ ਵੀ ਦੱਸ ਦਿਆਂ ਕਿ ਇਹ ਅਕਾਲ ਤਖਤ ਸਾਹਿਬ ਨੇ ਤੱਕ ਇਹ 7 ਮੈਂਬਰੀ ਕਮੇਟੀ ਬਣਾਤੀ, ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਗਲ ਸ਼ੇਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟੌਪ ਬਾਡੀ ਆ, ਜਿਹੜੀ ਕਿ ਵਰਕਿੰਗ ਕਮੇਟੀ ਆ, ਜਿਹਨੂੰ ਇੱਕ ਅੰਤਰਿਮ ਕਮੇਟੀ ਵਾਂਗੂ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ, ਅਕਾਲੀ ਦਲ ਦੀ ਜਿਹੜੀ ਐਗਜ਼ੈਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ, ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ। ਇਹੋ ਹੀ 7 ਮੈਂਬਰਾਂ ਨੂੰ ਇੱਕ ਅਪੁਆਇੰਟ ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ। ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ, ਕਿਸੇ ਜੋ ਪੁਰਾਣੇ ਆਫਿਸ ਬੇਅਰਰ ਨੇ ਉਹਨਾਂ ਚੋਂ ਕਿਸੇ ਦਾ ਇੰਟਰਫੇਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਇਹ ਦਿੱਤੀ ਜਾਣੀ ਚਾਹੀਦੀ ਆ। ਔਰ ਮੇਰੀ ਇਹ ਅਕਾਲੀ ਦਲ ਦੇ ਜੋ ਪ੍ਰੈਜ਼ੈਂਟ ਲੀਡਰਸ਼ਿਪ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ 7 ਮੈਂਬਰੀ ਕਮੇਟੀ ਨੂੰ ਅਪੁਆਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ, ਨਵੀਆਂ ਚੋਣਾਂ ਦਾ ਸ਼ੁਰੂ ਕਰਾਇਆ ਜਾਵੇ। ਮੈਂ ਹੁਣ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਲ ਦਾ ਮੈਂਬਰ ਬਣੂੰਗਾ। ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਦਫ਼ਤਰ 'ਚ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ, ਫਾਰਮ ਭਰ ਕੇ ਆਪ ਮੈਂਬਰ ਬਣੋ, ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰੀਏ ਤੇ ਇੱਕ ਤਰ੍ਹਾਂ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ, ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ। ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ। ਬਹੁਤ ਜ਼ਰੂਰੀ ਆ, ਪੰਜਾਬ ਦੀਆਂ ਬਹੁਤ ਪੈਕੂਲਰ ਪ੍ਰੋਬਲਮਸ ਨੇ ਜੋ ਦੂਜੇ ਦੇਸ਼ ਦੀਆਂ ਜਾਂ ਦਿੱਲੀ, ਯੂਪੀ, ਬਿਹਾਰ, ਬਾਕੀ ਸਾਰੀਆਂ ਸਟੇਟਾਂ ਦੇ ਨਾਲੋਂ ਅਲੱਗਾ ਨੇ। ਉਹਨਾਂ ਪ੍ਰੋਬਲਮਸ ਨੂੰ ਸਿਰਫ ਇਹ ਇੱਕ ਪੰਜਾਬ ਦੀ ਰੀਜਨਲ ਪਾਰਟੀ ਸਮਝ ਸਕਦੀ ਆ ਔਰ ਪੰਜਾਬ ਦੇ ਵਿੱਚ ਰਹੇ ਹੋਏ ਸਮਝ ਸਕਦੇ ਆ। ਜੋ ਬਾਹਰੋਂ ਆ ਕੇ ਇੱਥੇ ਇੰਚਾਰਜ ਬਣਾ ਕੇ ਬਿਠਾਏ ਜਾਂਦੇ ਆ, ਉਹ ਨਾ ਉਹਨਾਂ ਨੂੰ ਪ੍ਰੋਬਲਮ ਦੀ ਸਮਝ ਆ, ਨਾ ਹੀ ਉਹਨਾਂ 'ਚ ਕੋਈ ਚਾਹਤ ਹੁੰਦੀ ਆ, ਇੱਛਾ ਹੁੰਦੀ ਆ ਕਿ ਇਹ ਪ੍ਰੋਬਲਮ ਸੋਲਵ ਕੀਤੀਆਂ ਜਾਣ। ਨਹੀਂ, ਉਹਦੇ ਵਿੱਚ ਇਹ ਆ ਕਿ ਜਿਵੇਂ ਇਲੈਕਸ਼ਨ ਕਮਿਸ਼ਨ ਅਪੁਆਇੰਟ ਕੀਤਾ ਜਾਂਦਾ, ਗਵਰਨਮੈਂਟ ਨੇ ਇਲੈਕਸ਼ਨ ਕਮਿਸ਼ਨ ਅਪੁਆਇੰਟ ਕਰਤਾ, ਉਸ ਤੋਂ ਬਾਅਦ ਗਵਰਨਮੈਂਟ ਦੀ ਕੋਈ ਇੰਟਰਫੇਰੈਂਸ ਨਹੀਂ ਰਹਿੰਦੀ, ਇਲੈਕਸ਼ਨ ਕਮਿਸ਼ਨ ਨੇ ਇੰਡੀਪੈਂਡੈਂਟ ਕੰਮ ਕਰਨਾ ਹੁੰਦਾ। ਉਸੇ ਤਰ੍ਹਾਂ ਜਿਹੜੀ ਇਹ ਕਮੇਟੀ ਬਣੇ, ਇੱਕ ਇਲੈਕਸ਼ਨ ਕਮਿਸ਼ਨ ਵਾਂਗੂ ਬਣੇ ਕਿ ਉਹਨਾਂ ਨੂੰ ਬਾਅਦ ਦੇ ਵਿੱਚ ਕਿਸੇ ਕਿਸੇ ਚੀਜ਼ ਵਾਸਤੇ ਵਾਪਸ ਲੀਡਰਸ਼ਿਪ ਲਈ ਨਹੀਂ, ਆਪਣੇ ਆਪ ਫੈਸਲਾ ਕਰਕੇ ਇੰਡੀਪੈਂਡੈਂਟਲੀ ਕੰਮ ਕਰਨ, ਉਹ ਮਤਲਬ ਆ। ਨਹੀਂ, ਮੇਰਾ ਅਜੇ ਤੱਕ ਦੇਖੋ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਇਰਾਦਾ, ਨਾ ਮੇਰਾ ਕੋਈ ਕਿਸੇ ਕੋਈ ਅਹੁਦੇ ਵਾਸਤੇ ਲਾਲਚ ਆ, ਨਾ ਕਿਸੇ ਵਾਸਤੇ। ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤਾਂ ਕਿਉਂਕਿ ਮੈਂ ਇਹ ਸੋਚਦਾ ਕਿ ਪੰਜਾਬ ਦੀਆਂ ਸਮੱਸਿਆ ਦਾ ਹੱਲ ਇੱਕ ਸਿਰਫ ਰੀਜਨਲ ਪਾਰਟੀ ਕੱਢ ਸਕਦੀ ਹੈ ਤੇ ਇਸ ਟਾਈਮ ਸਾਡੇ ਕੋਲੇ ਰੀਜਨਲ ਪਾਰਟੀ ਸਿਰਫ ਅਕਾਲੀ ਦਲ। ਦੇਖੋ, ਇਹ ਉਹ ਜ਼ਿਆਦਾ ਸਮਝਦਾਰ ਨੇ ਮੇਰੇ ਨਾਲੋਂ, ਇਹ ਉਹਨਾਂ ਨੂੰ ਜ਼ਿਆਦਾ ਪਤਾ ਕੀ ਕਰਨਾ। ਮੈਂ ਤਾਂ ਆਪਣੇ ਵੱਲੋਂ ਕਹਿ ਸਕਦਾ, ਜਾਂ ਜਿਹੜੇ ਲੋਕ ਨਾਨ ਅਲਾਈਨਡ ਨੇ ਦੂਜੇ, ਜਿਹੜੇ ਕਿਸੇ ਪਾਰਟੀਆਂ 'ਚ ਨਹੀਂ ਹਨ, ਜਿਹੜੇ ਕਿ ਜਾਂ ਇਹਨੂੰ ਇਹ ਲੀਡਰਸ਼ਿਪ ਦੇ ਵਾਸਤੇ ਕਿਸੇ ਪਾਰਟੀਆਂ 'ਚ ਗਏ ਸੀ, ਮੈਂ ਉਹਨਾਂ ਨੂੰ ਕਹਿ ਸਕਦਾ ਕਿ ਆ ਜਾਓ ਹੁਣ ਵਾਪਸ, ਉਹ ਕਰਨ। ਤੇ ਜਿਹੜੇ ਇਹ ਪੁਰਾਣੀਆਂ ਪਾਰਟੀਆਂ ਦੇ ਲੀਡਰ ਨੇ, ਉਹ ਮੇਰੇ ਨਾਲੋਂ ਜ਼ਿਆਦਾ ਸਿਆਣੇ, ਉਹਨਾਂ ਨੂੰ ਆਪ ਖੁਦ ਨੂੰ ਪਤਾ ਕਿ ਉਹਨਾਂ ਨੇ ਕੀ ਕਰਨਾ।
ਦੇਖੋ, ਗੱਲ ਇਹੀ ਆ ਕਿ ਜਦੋਂ ਇਹ ਆਲਰੇਡੀ ਮੌਜੂਦਾ ਲੀਡਰਸ਼ਿਪ ਨੇ ਇਹ ਮੰਨਿਆ ਕਿ ਗਲਤੀਆਂ ਹੋਈਆਂ, ਤੇ ਦੂਜੀ ਵਾਰ ਆਬਵੀਅਸਲੀ ਉਹ ਗਲਤੀ ਨਹੀਂ ਕਰਨਗੇ। ਤੇ ਹੁਣ ਜੋ ਅਕਾਲੀ ਦਲ ਦੇ ਓਰੀਜਨਲ ਸਿਧਾਂਤ ਸੀ, ਉਹਨਾਂ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਚੱਲੂਗਾ। ਸੰਭਾਵਨਾ ਬਣ ਜਾਂਦੀ ਹੈ ਤਾਂ ਜਦੋਂ ਫਿਰ ਉਦੋਂ ਜੋ ਮੈਂਬਰ ਹੋਣਗੇ, ਜਦੋਂ ਵਿੱਚ ਜੁਝਾਰੂ ਬੰਦੇ ਬੈਠੇ ਹੋਣਗੇ, ਤਾਂ ਆਪਣੇ ਆਪ ਉਹ ਇਨਸ਼ੋਰ ਕਰਨਗੇ ਕਿ ਕੋਈ ਇਸ ਤਰ੍ਹਾਂ ਦਾ ਗਲਤੀਆਂ ਨਾ ਹੋਣ। ਉਹ ਹੁਣ ਉਹਨਾਂ ਨੂੰ ਜੋ ਅੰਤਰ ਉਹਨਾਂ ਦੀ ਕਮੇਟੀ ਆ, ਉਹਦੀ ਮੀਟਿੰਗ ਹੋਏਗੀ, ਉਹਦੇ 'ਚ ਉਹ ਦੱਸਣਗੇ। ਨਹੀਂ ਜੀ, ਮੇਰੀ ਕਿਸੇ ਨਾਲ ਨਹੀਂ ਗੱਲ ਹੋਈ। ਮੇਰੀ ਸਿਰਫ ਧਾਮੀ ਸਾਹਿਬ ਨਾਲ ਗੱਲ ਹੋਈ ਸੀ ਪੁੱਛਣ ਵਾਸਤੇ ਕਿ ਵੀ ਦੱਸੋ ਤੁਸੀਂ ਮੈਂਬਰਸ਼ਿਪ ਕਦੋਂ ਸ਼ੁਰੂ ਕਰ ਰਹੇ ਹੋ। ਕਹਿੰਦੇ ਅਜੇ ਵਿਚਾਰ ਕਰ ਰਹੇ ਹਾਂ। ਬਾਕੀ ਮੇਰੀ ਕਿਸੇ ਅਕਾਲੀ ਲੀਡਰ ਨਾਲ ਕਿਸੇ ਵਾਰ ਨਾਲ ਇਹਦੇ ਬਾਰੇ ਗੱਲ ਨਹੀਂ ਹੋਈ, ਕਿਉਂਕਿ ਇਹ ਮੇਰਾ ਆਪਣਾ ਮਨ ਦਾ ਵਿਚਾਰ ਆ। ਮੈਂ ਆਪ ਚਾਹੁੰਦਾ ਕਿ ਅਕਾਲੀ ਦਲ ਨੂੰ ਕੀਤਾ ਜਾਵੇ। ਮੈਂ ਕੋਈ ਸੌਦੇਬਾਜ਼ੀ ਕਰਕੇ ਨਹੀਂ ਵਿੱਚ ਆਊਂਗਾ ਕਿ ਮੈਨੂੰ ਇਹ ਅਹੁਦਾ ਦਿਓ ਤੇ ਮੈਂ ਤਾਂ ਵਿੱਚ ਆਊਂਗਾ। ਮੈਂ ਤਾਂ ਇੱਕ ਨਿਮਾਣਾ ਜਿਹਾ ਵਰਕਰ ਬਣ ਕੇ ਇਹਦੇ ਵਿੱਚ ਆ ਰਿਹਾ ਤੇ ਇਹਨੂੰ ਜੁਆਇਨ ਕਰਨਾ ਚਾਹੁੰਦਾ, ਨਾ ਕਿ ਕਿਸੇ ਅਹੁਦੇ ਦੇ ਲਾਲਚ 'ਚ, ਨਾ ਕਿਸੇ ਸੌਦੇਬਾਜ਼ੀ ਨਾਲ। ਦੇਖੋ, ਮੈਂ ਦੂਰੋਂ ਜੋ ਦੇਖਿਆ, ਜੋ ਤੁਹਾਡੇ ਰਾਹੀਂ ਮੀਡੀਆ ਦੇ ਰਾਹੀਂ ਦੇਖਿਆ, ਇਹ ਬਹੁਤ ਹੀ ਇੱਕ ਪਹਿਲੀ ਗੱਲ ਤਾਂ ਇਹ ਬਹੁਤ ਹੀ ਮੰਦਭਾਗਾ, ਜਿਸਨੇ ਵੀ ਇਹ ਕੀਤਾ ਜਾਂ ਜੋ ਵੀ ਇਹਦੇ ਪਿੱਛੇ, ਉਹ ਇੱਕ ਤਰ੍ਹਾਂ ਦਾ ਇਹ ਅਟੈਕ ਜੋ ਜਦੋਂ ਕਿ ਪੰਜਾਬ ਦੇ ਵਿੱਚ ਹੁਣ ਅਕਾਲੀ ਦਲ ਦਾ ਟਾਈਮ ਸੀਗਾ ਸਟਰੈਂਥਨ ਕਰਨ ਦਾ, ਅਕਾਲੀ ਦਲ ਨੂੰ ਸਟਰੋਂਗ ਕਰਨ ਦਾ ਔਰ ਮਤਭੇਦ ਖਤਮ ਕਰਨ ਦਾ, ਜਿਹੜਾ ਇਹ ਕੀਤਾ ਇਹ ਬਹੁਤ ਹੀ ਗਲਤ ਗੱਲ ਕੀਤੀ ਆ ਔਰ ਇਹ ਸ਼ਰਮਨਾਕ ਗੱਲ ਆ ਇਹ ਵਾਲੀ। ਦੂਜੀ ਗੱਲ ਜਿਹੜੀ ਮੈਂ ਇੱਕ ਕਹਾਂਗਾ, ਉਸ ਤੋਂ ਵੀ ਜ਼ਿਆਦਾ ਜਿਹੜੀ ਸ਼ਰਮਨਾਕ ਗੱਲ ਆ, ਜਿਹੜਾ ਪੰਜਾਬ ਸਰਕਾਰ ਨੇ ਸਟੈਂਡ ਲਿਆ। ਪੰਜਾਬ ਸਰਕਾਰ ਨੇ ਪਹਿਲਾਂ ਤਾਂ ਕਿਹਾ ਬੜੀ ਮੁਸਤੈਦੀ ਦੇ ਨਾਲ ਸਾਡੇ ਜੋ ਪੁਲਿਸ ਵਾਲਿਆਂ ਨੇ ਸੁਖਬੀਰ ਬਾਦਲ ਨੂੰ ਬਚਾ ਲਿਆ, ਇਹ ਉਹਨੂੰ ਆਪਣੇ ਮਕਸਦ 'ਚ ਕਾਮਯਾਬ ਨਹੀਂ ਹੋਣ ਦਿੱਤਾ। ਇੱਕ ਪਾਸੇ ਤਾਂ ਆਪਣੇ ਆਪ ਨੂੰ ਕਿਹਾ, ਨਾਲ ਦੀ ਨਾਲ ਹੀ ਬਿਆਨ, ਉਹਦੇ ਨਾਲ ਹੀ ਇਕੱਠਾ ਹੀ, ਮਤਲਬ ਕਿ ਉਧਰੋਂ ਅਟੈਕ ਹੋਇਆ, ਅਟੈਕ ਦੇ ਘੰਟੇ ਦੇ ਵਿੱਚ ਵਿੱਚ ਬਿਆਨ ਆ ਗਿਆ ਕਿ ਅਸੀਂ ਤਾਂ ਸਿੰਪਥੀ ਐਂਗਲ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਸਿੰਪਥੀ ਐਂਗਲ ਦਾ ਮਤਲਬ ਕੀ ਹੁੰਦਾ ਕਿ ਫਰਾਡ ਸੀ, ਇਹ ਅਟੈਕ ਫਰਾਡ ਸੀ। ਮਤਲਬ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕਰ ਕੀ ਰਹੀ ਆ। ਤੁਸੀਂ ਕਹਿ ਰਹੇ ਹੋ ਅਸੀਂ ਮੁਸਤੈਦੀ ਦਿਖਾਈ ਆ, ਫਿਰ ਤੁਸੀਂ ਕਹਿ ਰਹੇ ਹੋ ਤਾਂ ਫਰਾਡ ਸੀ, ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਬਹੁਤ ਜ਼ਿਆਦਾ ਸ਼ਰਮਨਾਕ ਗੱਲ ਆ ਇਹ। ਪੰਜਾਬ ਸਰਕਾਰ ਨੂੰ ਇਸ ਵਾਸਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਇਸ ਲਾਈਨ ਨੂੰ ਅਡਾਪਟ ਕਰਨ ਲਈ, ਨਾਲ ਦੀ ਨਾਲ ਜਿਹੜੇ ਉਹਨਾਂ ਨੇ ਗੱਲ ਕਹੀ ਹੈ। ਦੇਖੋ, ਮੈਂ ਉਹ ਜ਼ਿਆਦਾ ਮਿਨਿਊਟਲੀ ਨਹੀਂ ਉਹਨਾਂ ਨੂੰ ਐਗਜ਼ਾਮਨ ਕੀਤਾ, ਥੋੜ੍ਹਾ ਮੀਡੀਆ 'ਚ ਦੇਖਿਆ, ਉਹ ਉਹਨਾਂ ਨੂੰ ਜ਼ਿਆਦਾ ਪਤਾ ਕਿਉਂਕਿ ਉਹਨਾਂ ਨੇ ਮਿਨਿਊਟਲੀ ਐਗਜ਼ਾਮਨ ਕੀਤਾ ਹੋਵੇਗਾ। ਬਿਲਕੁਲ, ਜੇਕਰ ਮਤਲਬ ਕਿ ਦੇਖੋ ਗੱਲ ਇਹ ਆ, ਮੰਤਰੀ ਦਾ ਅਹੁਦਾ ਕੋਈ ਮੈਨੂੰ ਚੁੰਡੀਆਂ ਨਹੀਂ ਸੀ ਵੱਢਦਾ। ਦੋ ਤਿੰਨ ਕਾਰਨ ਸੀ, ਤੁਹਾਨੂੰ ਮੈਂ ਦੱਸਿਆ ਸੀ। ਉਧਰੋਂ ਤਾਂ ਸੱਜਣ ਕੁਮਾਰ ਦਾ ਕੇਸ ਆ ਗਿਆ ਸੀ ਤੇ ਉਧਰੋਂ ਇੱਥੇ ਵੀ ਜਿਸ ਤਰੀਕੇ ਨਾਲ ਪਾਰਟੀ ਚੱਲ ਰਹੀ ਸੀ, ਉਹ ਮੈਨੂੰ ਠੀਕ ਨਹੀਂ ਸੀ ਲੱਗ ਰਿਹਾ। ਤੇ ਇਹਨਾਂ ਹਾਲਤਾਂ ਦੇ ਕਰਕੇ ਮੈਂ ਉਦੋਂ ਮੰਤਰੀ ਦਾ ਅਹੁਦੇ ਤੋਂ ਰਿਜ਼ਾਈਨ ਕੀਤਾ, ਜਾ ਕੇ ਆਪਣਾ ਕੇਸ ਕੀਤਾ ਔਰ ਉਹ ਵਾਹਿਗੁਰੂ ਦੀ ਮਿਹਰ ਰਹੀ ਕਿ ਉਹ ਕੇਸ ਦੇ ਵਿੱਚ ਸਫਲਤਾ ਮਿਲੀ। ਅੱਜ ਸੱਜਣ ਕੁਮਾਰ ਨੂੰ 6 ਸਾਲ ਹੋ ਗਏ ਉਹ ਜੇਲ੍ਹ ਬੈਠਾ। ਕੱਲ੍ਹ ਹੀ ਤੁਸੀਂ ਅਖਬਾਰਾਂ 'ਚ ਖਬਰ ਪੜ੍ਹੀ ਹੋਏਗੀ, ਕੱਲ੍ਹ ਸੁਪਰੀਮ ਕੋਰਟ ਇੱਕ ਕੌਂਸਲਰ ਉਹਦੇ ਨਾਲ ਜਿਹਨੂੰ ਸਜ਼ਾ ਹੋਈ ਆ, ਉਹਨੂੰ 12 ਸਾਲ ਹੋ ਗਏ ਜੇਲ੍ਹ ਵਿੱਚ। ਕੱਲ੍ਹ ਉਹਨੇ ਆਪਣੀ ਜ਼ਮਾਨਤ ਦੀ ਐਪਲੀਕੇਸ਼ਨ ਲਗਾਈ ਆ ਤੇ ਉਹ ਵੀ ਜੇਲ੍ਹ ਬੈਠੇ ਆ। ਉਹ ਇਸੇ ਕਰਕੇ ਪੋਸੀਬਲ ਹੋ ਸਕਿਆ ਕਿ ਤਾਂ ਕਿ ਜਦੋਂ ਮੈਂ ਜਾ ਕੇ ਵਾਪਸ ਉਹ ਕੇਸ ਲੜਨਾ ਸ਼ੁਰੂ ਕੀਤਾ ਤੇ ਮੈਂ ਮਤਲਬ ਕਿ I am content. ਮੈਨੂੰ ਬੜੀ ਖੁਸ਼ੀ ਆ ਕਿ ਮੈਨੂੰ ਵਾਹਿਗੁਰੂ ਨੇ ਇੰਨੀ ਹਿੰਮਤ ਕੀਤੀ ਕਿ ਮੈਂ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਜਾ ਕੇ ਆਪਣਾ ਉਹ ਕੇਸ ਵੱਲ ਧਿਆਨ ਦੇ ਸਕਾਂ।